ਮੇਰੇ ਲਈ ਅੱਜ ਦਾ ਦਿਨ ਬਹੁਤ ਹੀ ਕੀਮਤੀ ਦਿਨ ਹੈ। ਅੱਜ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਕੁਝ ਤਣਾਅ ਹੋਇਆ ਤੇ ਸਾਡੀਆਂ ਇਹ ਸਾਰੀਆਂ ਚੌਂਕੀਆਂ ਤੇ ਆਉਣਾ ਜਾਣਾ ਜਿਹੜਾ ਉਹ ਬੰਦ ਹੋ ਗਿਆ ਸੀਗਾ ਤੇ ਤਾਰ ਦੇ ਅੱਗੇ ਸਾਡੇ ਕਿਸਾਨਾਂ ਦੀ ਜ਼ਮੀਨ ਹੈ, ਉਹ ਵੀ ਕਿਸਾਨ ਵੀ ਨਾਲ ਆਏ ਆ, ਤੇ ਉਹ ਗੇਟ ਜਿਹੜੇ ਕੱਲ ਤੋਂ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਭਰਾ ਦੂਜੇ ਪਾਸੇ ਜਾ ਕੇ, ਤਾਰਾਂ ਤੋਂ ਪਾਰ ਜਾ ਕੇ, ਕੰਡਿਆਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ ਖੇਤੀ ਕਰਨਗੇ। ਸਰ, ਅੱਜ ਮੈਂ ਮੇਰੇ ਲਈ ਅੱਜ ਦਾ ਦਿਨ ਬਹੁਤ ਹੀ ਕੀਮਤੀ ਦਿਨ ਹੈ ਔਰ ਅੱਜ ਦੁਪਹਿਰ ਦਾ ਲੰਚ ਜਿਹੜਾ, ਦੁਪਹਿਰ ਦਾ ਖਾਣਾ ਜਿਹੜਾ, ਜਿਹੜੇ ਸਾਡੇ ਬਹਾਦਰ ਜਵਾਨ ਬੀਐਸਐਫ ਦੇ ਜਵਾਨ, ਬੀਐਸਐਫ ਦੇ ਅਫਸਰ ਜਿਹੜੇ ਜਿਨ੍ਹਾਂ ਕਰਕੇ ਅਸੀਂ ਸਾਰੇ ਲੋਕ ਸੌਂ ਜਾਂਦੇ ਹਾਂ, ਇਹ ਜਾਗਦੇ ਆ। ਔਰ ਮੈਂ ਉਸ ਪੁਆਇੰਟ ਤੇ ਆਇਆ ਕਿਉਂਕਿ ਕਰੀਬ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਦੋਂ ਕੁਝ ਤਣਾਅ ਹੋਇਆ ਤੇ ਸਾਡੀਆਂ ਇਹ ਸਾਰੀਆਂ ਚੌਂਕੀਆਂ ਤੇ ਆਉਣਾ ਜਾਣਾ ਜਿਹੜਾ ਉਹ ਬੰਦ ਹੋ ਗਿਆ ਸੀਗਾ ਤੇ ਤਾਰ ਦੇ ਅੱਗੇ ਸਾਡੇ ਕਿਸਾਨਾਂ ਦੀ ਜ਼ਮੀਨ ਹੈ, ਉਹ ਵੀ ਕਿਸਾਨ ਵੀ ਨਾਲ ਆਏ ਆ। ਤੋ ਮੈਂ ਮੈਂ ਇਹਨਾਂ ਨੂੰ ਕਿਹਾ, ਆਪਣੇ ਬਹਾਦਰ ਜਵਾਨਾਂ ਨੂੰ, मैं इनके लिए फ्रूट, मिठाइयाँ वगैरह लेके आया था। तो मैं कहा कि देखिए, हम मिनिस्टर हैं, तो जब हम छब्बीस जनवरी को, पंद्रह अगस्त को जाते हैं कौमी झंडा लहराने के लिए, तो उस जगह पे ਜਿਹੜੀ भी फोर्स होती है, स- हमारी पुलिस होती है, कोर फोर्स होती है, तो हमें वो सलामी देते हैं। तो आज मैं इन इनको सलामी देने आया हूँ। मैं इनको बोला कि आप बहुत बड़े आदमी हो, बहुत बड़े, हम तो कुछ भी नहीं है, मंत्री होना कोई बहुत बड़ी बात नहीं है, पर देश के लिए बंदूक ਫੜ ਕੇ ਖਲੋਣਾ, ਆਪਣੀ ਜਾਨ ਦੀ ਪਰਵਾਹ ਨਾ ਕਰਕੇ ਆਪਣੇ ਦੇਸ਼ ਦੀ ਪਰਵਾਹ ਕਰਨਾ, ਸਾਰੇ ਸਭ ਤੋਂ ਵੱਡੇ ਸਾਡੇ ਬਹਾਦਰ ਯੋਧੇ ਆ। ਸੋ ਇਹਨਾਂ ਨਾਲ ਅੱਜ ਲੰਚ ਕੀਤਾ। ਇੱਕ ਅ, ਮੇਰੇ ਕੋਲ ਕਿਸਾਨ ਕੱਲ ਪਰਸੋਂ ਮੈਨੂੰ ਮਿਲੇ ਸੀਗੇ, ਤਾਂ ਉਹਨਾਂ ਨੇ ਕਿਹਾ ਜੀ ਕਿ ਸਾਡਾ ਇੱਕ ਮੁੱਦਾ ਹੈ ਕਿ ਗੇਟ ਬੰਦ ਹੋ ਗਏ, ਜਿਹੜੇ ਸਾਡੇ ਕਿਸਾਨ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਜਾਂਦੇ ਸੀਗੇ, ਉਹਨਾਂ ਦੇ ਗੇਟ ਇਹਨਾਂ ਨੇ ਬੰਦ ਕਰਤੇ ਸੀਗੇ। ਸੋ ਅੱਜ ਮੈਂ ਉਹ ਅਫਸਰਾਂ ਨੂੰ ਕਿਹਾ, ਘੋਨੇਵਾਲ ਤੋਂ ਲੈ ਕੇ ਸੌਹਵਾਲ ਇਹ ਚੌਂਕੀ ਆ, ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆ, ਆਪਾਂ ਬਿਲਕੁਲ ਐ ਬਾਰਡਰ ਤੇ ਖੜੇ ਆ, ਤੇ ਉਹ ਗੇਟ ਜਿਹੜੇ ਕੱਲ ਤੋਂ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਭਰਾ ਦੂਜੇ ਪਾਸੇ ਜਾ ਕੇ, ਤਾਰਾਂ ਤੋਂ ਪਾਰ ਜਾ ਕੇ, ਕੰਡਿਆਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ ਖੇਤੀ ਕਰਨਗੇ। ਕੱਲ ਤੋਂ ਦੁਬਾਰਾ ਗੇਟ ਖੁੱਲ ਜਾਣਗੇ। ਇਸ ਵੇਲੇ ਮਾਹੌਲ ਸ਼ਾਂਤ ਹੈ। ਵੈਸੇ ਤੇ ਜਦੋਂ ਤਣਾਅ ਸੀਗਾ ਉਸ ਸਮੇਂ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਆਉਣ ਦੀ, ਪਰ ਮੈਨੂੰ ਪਰਮਿਸ਼ਨ ਨਹੀਂ ਮਿਲੀ। ਪ੍ਰੋਟੋਕਾਲ ਦੇ ਹਿਸਾਬ ਨਾਲ ਮੈਨੂੰ ਕਿਹਾ ਗਿਆ ਕਿ ਆਪ ਨਹੀਂ ਆ ਸਕਦੇ ਕਿਉਂਕਿ ਤਣਾਅ ਹੈ, तो कुछ भी हो सकता है।
तो मैं तो उस दिन भी सारंगदेव से वापस गया। मैं बहुत कोशिश की, पर मैंने मेरे को, क्योंकि हम जुम्मेवार व्यक्ति हैं, तो हमें अफसरों की बात माननी पड़ी। सो मैं उन, उस दिन का ही इनको बोला था कि जिस दिन शांति हुई थोड़ी तो बताना, मैं आऊँगा। तो रात को सर की कॉल गई, तो सर ने कहा कि कल आ जाओ, तो आज आए हैं। बहुत मज़ा आया इनको मिलके सर। इनको सलूट कर रहे हैं सर। सर जी, आपको सलूट है।
Thank you, thank you sir.
Sir, देख, आप बहुत बड़े बंदे हो, सबको सलूट है आपको सर। सर जी, स- आपको भी सलूट है। जादव साहब, आप बहुत बड़ा काम कर रहे हो। हमारे किसान और हम, जब भी आपको ਲੋੜ पड़ेगी, हम आपके साथ।
ਸਰ, ਸਰਕਾਰ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਕਿ ਜਿਸ ਤਰੀਕੇ ਨਾਲ ਉਦੋਂ ਐਸ ਚਾਰ ਸੌ ਨੇ ਜਿਹੜੀਆਂ ਮਿਜ਼ਾਈਲਾਂ ਡੱਕੀਆਂ, ਉਹ ਸਾਰੀਆਂ ਅੰਮ੍ਰਿਤਸਰ ਦਰਬਾਰ ਸਾਹਿਬ ਤੇ ਕਿਤੇ ਨਾ ਕਿਤੇ ਹਮਲਾ ਕਰਨ ਦੀ ਪਲਾਨ
ਭਾਰਤੀ ਫੌਜ ਵੱਲੋਂ ਅੱਜ ਬਿਆਨ ਜਾਰੀ ਕੀਤਾ ਗਿਆ ਜੀ।
ਨਹੀਂ, ਉਹ ਤਾਂ ਦੇਖੋ ਅੱਜ ਬਿਆਨ ਆਇਆ, ਉਹ ਵੀ ਇਹਨਾਂ ਨੂੰ ਹੀ ਸਲੂਟ ਹੈ। ਉਹ ਵੀ ਭਾਰਤੀ ਫੌਜਾਂ ਨੂੰ ਸਾਡਾ ਸਲਾਮ ਹੈ ਸਰ। ਸਾਡੇ ਹਰਮੰਦਰ ਸਾਹਿਬ ਦੀ ਰੱਖਿਆ ਹੋਈ। ਜੇ ਸਾਡੇ ਦੁਸ਼ਮਣ ਦੇਸ਼ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਰਸਤੇ 'ਚ ਹੀ, ਹਵਾ ਦੇ ਵਿੱਚ ਹੀ ਜਿਹੜਾ ਮਿਜ਼ਾਈਲਾਂ ਜਿਹੜੀਆਂ ਸੀ ਉਹਨਾਂ ਦੀਆਂ, ਉਹ ਖਤਮ ਕਰਤੀਆਂ। ਉਹ ਵੀ ਭਾਰਤੀ ਫੌਜ ਨੂੰ ਹੀ ਸਲੂਟ ਹੈ ਸਰ, ਤੇ ਇਹਨਾਂ ਜਵਾਨਾਂ ਨੂੰ ਹੀ ਸਲੂਟ ਹੈ। ਬਹੁਤ ਵੱਡੀ ਕੋਝੀ ਘਟੀਆ ਹਰਕਤ ਕੀਤੀ ਪਾਕਿਸਤਾਨ ਨੇ। ਐਡੇ ਵੱਡੇ ਧਾਰਮਿਕ ਸਥਾਨ ਨੂੰ ਆਪਣਾ ਨਿਸ਼ਾਨਾ ਬਣਾਉਣਾ ਬਹੁਤ ਹੀ ਕੋਝੀ, ਮੈਂ ਸਮਝਦਾ ਨੀਵੇਂ ਲੈਵਲ ਦੀ ਪਾਕਿਸਤਾਨ ਦੇ ਫੌਜੀਆਂ ਵੱਲੋਂ ਉਹ ਕਾਰਵਾਈ ਕੀਤੀ ਗਈ, ਪਰ ਮੇਰੇ ਫੌਜ ਦੇ ਜਵਾਨਾਂ ਨੇ ਉਸ ਦਿਨ ਉਹਨੂੰ ਡੱਕ ਲਿਆ। ਸਰ, ਸਲੂਟ ਹੈ ਸਭ ਨੂੰ। ਮੈਂ ਆਪਣੀ ਫੌਜ ਦਾ ਬਹੁਤ ਧੰਨਵਾਦੀ ਹਾਂ। ਮੈਂ ਮੈਂ ਅਗਲੇ ਦਿਨਾਂ 'ਚ ਫੌਜ ਵਾਲੇ ਆਪਣੇ ਸਾਥੀਆਂ ਨੂੰ ਵੀ, ਅਧਿਕਾਰੀਆਂ ਨੂੰ ਵੀ ਮਿਲਣਾ, ਉਹ ਵੀ ਮੈਂ ਮਿਲ ਜਾਣਾ ਉਹਨਾਂ ਨੂੰ। ਮੈਂ ਉਹਨਾਂ ਨੂੰ ਕੋਈ ਟਾਈਮ ਲਿਆ, ਇੱਕ ਦੋ ਦਿਨ 'ਚ ਉਹਨਾਂ ਦਾ ਵੀ ਆਊਗਾ, ਸਿਗਨਲ ਆਊਗਾ, ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ। ਮੈਂ ਮੇਰਾ ਪਿਤਾ ਜੀ ਜਿਹੜੇ ਫੌਜੀ ਸੀਗੇ, ਮੈਂ ਫੌਜੀ ਮਤਲਬ ਬਾਪ ਦਾ ਪੁੱਤ ਹੈ, ਇਸ ਕਰਕੇ ਮੈਨੂੰ ਫੌਜੀਆਂ ਨਾਲ ਬਹੁਤ ਪਿਆਰ ਹੈ। ਤੇ ਮੈਂ ਵੈਸੇ ਵੀ ਰਿਸਕ ਵਾਲੇ, ਮੇਰੇ ਪਿਤਾ ਜੀ ਵੀ ਪਹਿਲੀਆਂ ਜਿਹੜੀਆਂ ਸੰਸਾਰ ਜੰਗਾਂ ਉਹਨਾਂ ਨੇ ਉੱਥੇ ਹਿੱਸਾ ਲਿਆ ਸੀਗਾ। ਸੋ ਇਹ ਜਿਹੜੇ ਬੰਦੇ ਜੰਗਾਂ ਦੇ ਵਿੱਚ ਹਿੱਸਾ ਲੈਂਦੇ ਆ, ਹਿੱਕ ਤਾਣ ਕੇ ਖੜਦੇ ਆ ਸਰ, ਇਹਨਾਂ ਦੇ ਉੱਤੇ ਹਮੇਸ਼ਾ ਹੀ ਸਲਾਮ ਜਿਹੜੀ ਬਣਦੀ। ਇਹਨਾਂ ਨੂੰ ਸਲੂਟ ਕਰਨਾ ਹੈ, ਸਲਾਮ ਕਰਨਾ ਹੈ। ਸਲਾਮੀ ਦੇਣ ਆਏ ਅੱਜ ਬਾਰਡਰ ਦੇ ਉੱਤੇ ਆ।